ਹੈ ਜੀ। ਮੈਂ ਤੁਹਾਡਾ ਆਪਣਾ ਜਸਵੀਰ ਸਿੰਘ। ਬਹੁਤ ਸਾਰੇ ਲੋਕ ਗੱਲ ਕਰਦੇ ਆ ਕਿ ਜਿਹਨੂੰ ਕੰਮ ਕਰਨ ਦਾ ਤਰੀਕਾ, ਉਹਦਾ ਇੱਥੇ ਹੀ ਅਮਰੀਕਾ। ਔਰ ਬਹੁਤ ਸਾਰੇ ਲੋਕ ਇਹ ਵੀ ਗੱਲ ਕਰਦੇ ਆ ਕਿ ਸਾਡਾ ਜਿਹੜਾ ਨੌਜਵਾਨ ਬਾਹਰ ਕਿਉਂ ਭੱਜ ਰਿਹਾ ਹੈ, ਸਾਡੇ ਜਿਹੜੇ ਨੌਜਵਾਨ ਬਾਹਰ ਦੀ ਵੱਲ ਰੁਖ ਕਿਉਂ ਕਰ ਰਹੇ ਆ, ਇੱਥੋਂ ਜ਼ਮੀਨਾਂ ਵੇਚ ਵੇਚ ਕੇ ਲੋਕ ਬਾਹਰ ਜਾ ਰਹੇ ਆ, ਕਿ ਆਪਣੇ ਪੰਜਾਬ ਦੇ ਵਿੱਚ ਕੰਮ ਨਹੀਂ ਹੈ, ਕਿ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਬੰਦਾ ਰੋਟੀ ਨਹੀਂ ਖਾ ਸਕਦਾ? ਸੋ ਬਹੁਤ ਸਾਰੇ ਸਵਾਲ ਨੇ ਇਸ ਤਰ੍ਹਾਂ ਦੇ, ਔਰ ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲਾਂ ਦੇ ਅੱਜ ਜਵਾਬ ਦੇਣ ਜਾ ਰਹੇ ਹਾਂ। ਕੋਈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਜਿਹੜੀ ਕਿ ਇਸ ਗੱਲ ਦਾ ਜਵਾਬ ਦਿੰਦੀਆਂ ਨੇ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਆ ਜਾਂ ਰੁਜ਼ਗਾਰ ਕਿੰਨਾ ਕੁ ਆ। ਇਸ ਦੇ ਬਾਰੇ ਕੋਈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਜਿਹੜੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ, ਉਹ ਬੋਲਦੀਆਂ ਨੇ ਕਿ ਪੰਜਾਬ ਦੇ ਵਿੱਚ, ਹਾਂ, ਸੱਚਮੁੱਚ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ। ਔਰ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਇਸ ਸਮੇਂ ਮੌਜੂਦ ਹਾਂ 100 ਫੁੱਟੀ ਰੋਡ ਦੇ ਵਿੱਚ, ਇਸ ਸਮੇਂ ਮੌਜੂਦ ਹਾਂ 100 ਫੁੱਟੀ ਰੋਡ ਦੇ ਉੱਤੇ, ਜਿੱਥੇ ਕਿ ਆਮ ਤੌਰ ਤੇ ਲੋਕ ਦਿਹਾੜੀ ਦਾ ਇੰਤਜ਼ਾਰ ਕਰਦੇ ਨੇ ਕਿ ਸ਼ਾਇਦ ਆਕਾਸ਼ ਅੱਜ ਸਾਡੀ ਦਿਹਾੜੀ ਲੱਗ ਜਾਵੇਗੀ। ਸੋ ਇਸ ਆਸ ਦੇ ਵਿੱਚ ਬਹੁਤ ਸਾਰੇ ਲੋਕ ਘਰਾਂ ਤੋਂ ਇਸ ਜਗ੍ਹਾ ਤੇ ਆਉਂਦੇ ਨੇ ਔਰ ਦੱਸਿਆ ਜਾਂਦਾ ਹੈ ਕਿ ਸਵੇਰੇ 9 ਵਜੇ ਦੇ ਟਾਈਮ ਤੇ ਲੋਕ ਵੇਟ ਕਰਦੇ ਨੇ ਕਿ ਅੱਜ ਸਾਡੀ ਦਿਹਾੜੀ ਲੱਗ ਜਾਵੇਗੀ ਸ਼ਾਇਦ। ਪਰ ਅਫਸੋਸ ਦੀ ਗੱਲ ਇੱਥੇ ਇਹ ਆ ਕਿ ਬਹੁਤ ਸਾਰੇ ਲੋਕਾਂ ਨੂੰ ਖਾਲੀ ਹੱਥ ਵਾਪਸ ਜਾਣਾ ਪੈ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਲੋਕ ਇਸ ਜਗ੍ਹਾ ਤੇ ਮੌਜੂਦ ਨੇ, ਆਪਣੀ ਦਿਹਾੜੀ ਦਾ ਇੰਤਜ਼ਾਰ ਕਰ ਰਹੇ ਨੇ ਕਿ ਸ਼ਾਇਦ ਆਕਾਸ਼ ਅੱਜ ਸਾਡੀ ਦਿਹਾੜੀ ਬਣ ਜਾਵੇਗੀ।
ਕੰਮਕਾਰ ਹੈ ਨਹੀਂ ਹੈ, ਬੇਰੋਜ਼ਗਾਰੀ ਹੋ ਗਈ ਹੈ।
ਸੋ ਜੋ ਨੌਜਵਾਨਾਂ ਦੇ ਵਿੱਚ ਦਰਦ ਆ, ਉਸ ਦਰਦ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਇੰਤਜ਼ਾਰ ਦੇ ਵਿੱਚ ਨੇ, ਸ਼ਾਇਦ ਅੱਜ ਸਾਡੀ ਦਿਹਾੜੀ ਲੱਗ ਜਾਵੇਗੀ। ਪਰ ਅਫਸੋਸ ਦੀ ਗੱਲ ਇੱਥੇ ਕਿ ਬਹੁਤ ਸਾਰੇ ਲੋਕਾਂ ਨੂੰ ਇਸ ਜਗ੍ਹਾ ਤੇ ਖਾਲੀ ਹੱਥ ਨਿਰਾਸ਼ ਹੋ ਕੇ ਵਾਪਸ ਜਾਣਾ ਪੈ ਰਿਹਾ। ਸੋ ਜਿਹੜੇ ਵੀ ਲੋਕ ਇਹ ਵੀਡੀਓ ਦੇਖ ਰਹੇ ਨੇ, ਉਹ ਆਪਣੇ ਵਿਚਾਰ ਜ਼ਰੂਰ ਦੇਣ। ਸੋ ਇਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇਸ ਜਗ੍ਹਾ ਤੇ ਲੋਕ ਵੀ ਆਉਂਦੇ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬਹੁਤ ਸਾਰੇ ਲੋਕ ਵੀ ਇਸ ਤਰ੍ਹਾਂ ਦੇ ਇੱਥੇ ਲੋਕ ਆਉਂਦੇ ਨੇ ਕਿ ਜਿਹੜੇ ਇਹਨਾਂ ਦੀ ਦਿਹਾੜੀ ਦਾ ਵੀ ਪੂਰਾ ਮੁੱਲ ਨਹੀਂ ਦਿੰਦੇ। ਸੋ ਸਾਡੇ ਲਈ ਬਹੁਤ ਸ਼ਰਮ ਦੀ ਗੱਲ ਆ ਕਿ ਆਪਾਂ ਇੱਕ ਪਾਸੇ ਕਹਿੰਦੇ ਆ ਕਿ ਨੌਜਵਾਨ ਜਿਹੜੇ ਆ ਪੰਜਾਬ ਛੱਡ ਕੇ ਕਿਉਂ ਬਾਹਰ ਜਾ ਰਹੇ ਨੇ, ਇਸ ਦਾ ਵੱਡਾ ਕਾਰਨ ਹੈ ਸੋਫਟੀ ਰੋਡ ਦੇ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਇਲਾਕੇ ਨੇ ਅੰਮ੍ਰਿਤਸਰ ਦੇ ਵਿੱਚ, ਔਰ ਇਸ ਤਰ੍ਹਾਂ ਦੇ ਬਹੁਤ ਸਾਰੇ ਇਲਾਕੇ ਨੇ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸੋ ਜੁੜੇ ਰਹੋ ਸਾਡੇ ਨਾਲ। ਧੰਨਵਾਦ। ਸੋ ਇੱਕ ਸਰਦਾਰ ਵੀਰ ਜੀ ਸਾਡੇ ਕੋਲ ਆਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰਦਾਰ ਜੀ, ਕੀ ਨਾਮ ਆਪਣਾ?
ਕੁਲਵਿੰਦਰ ਸਿੰਘ ਜੀ।
ਤਲਵਿੰਦਰ ਸਿੰਘ ਜੀ।
ਹਾਂਜੀ ਜੀ, ਨਾਲ ਆਇਆ ਆਪਣੇ।
ਸੋ ਵੀਰ ਜੀ, ਮੇਰੀ ਗੱਲ ਤੋਂ ਇੱਕ ਜਵਾਬ ਦਿਓ ਕਿ ਇੱਥੇ ਜਿਹੜੀ ਲੋਕ, ਕਿੰਨੇ ਕੁ ਲੋਕ ਇੱਥੇ ਇਕੱਠੇ ਹੁੰਦੇ ਆ?
ਇੱਥੇ ਭਾਈ ਕਈ ਵਾਰਾਂ ਤੇ 2-2 ਹਜ਼ਾਰ ਬੰਦਾ ਵੀ ਇਕੱਠਾ ਹੋ ਜਾਂਦਾ ਵਾ।
2-2 ਹਜ਼ਾਰ ਬੰਦਾ ਵੀ।
ਹਾਂਜੀ।
ਸੋ ਕਿੰਨੇ ਕੁ ਲੋਕਾਂ ਦੀ ਦਿਹਾੜੀ ਲੱਗ ਜਾਂਦੀ ਹੈ?
ਇੱਥੇ ਮਸਾਂ ਹੀ 100 ਬੰਦੇ ਦੀ ਦਿਹਾੜੀ ਵਿੱਚੋਂ ਲੱਗਦੀ ਆ।
ਸੋ ਜ਼ਿਆਦਾਤਰ ਇੱਥੇ ਇੱਕ ਗੱਲ ਹੋਰ ਇੱਥੇ ਦੱਸੀ ਜਾਂਦੀ ਹੈ ਕਿ ਜਿਹੜੇ ਮੈਂ ਅੱਗੇ ਵੀ ਵੀਰਾਂ ਕੋਲ ਸਵਾਲ ਪੁੱਛੇ ਆ, ਤੁਹਾਡੇ ਕੋਲ ਪੁੱਛਣਾ ਚਾਹਾਂਗਾ ਕਿ ਜਿਹੜੇ ਇੱਥੇ ਬਹੁਤ ਸਾਰੇ ਲੋਕ ਐਸੇ ਵੀ ਨੇ ਜਿਨ੍ਹਾਂ ਦੀ ਦਿਹਾੜੀ ਨਹੀਂ ਵੀ ਲੱਗਦੀ, ਉਹ ਕੀ ਕਰਦੇ ਫਿਰ?
ਕਰਨਾ ਕੀ ਮਹਾਰਾਜ, ਘਰ ਨੂੰ ਜਾਣਾ ਤੇ ਫਿਰ ਮੁੜ ਕੇ ਘਰ ਨੂੰ ਜਾਣਾ, ਫਿਰ ਹੋਰ ਕੀ ਕਰਨਾ।
ਸੋ ਇੱਥੇ ਇੱਕ ਗੱਲ ਹੋਰ ਦੱਸੀ ਜਾਂਦੀ ਹੈ ਕਿ ਜਿਹੜੇ ਲੋਕ ਇੱਥੇ ਆਉਂਦੇ, ਉਹ ਵੀ ਦੱਸਦੇ ਆ ਕਿ ਇੱਥੇ ਬਹੁਤ ਸਾਰੇ ਲੋਕ ਜਿਹੜੇ ਆ, ਇਸ ਕਰਕੇ ਸਾਨੂੰ ਲੇਬਰ ਲੈਣ ਤੋਂ ਡਰ ਲੱਗਦਾ ਕਿ ਬਹੁਤ ਸਾਰੇ ਲੋਕ ਇੱਥੇ ਨਸ਼ੇੜੀ ਵੀ ਆ।
ਨਾ ਨਾ।
ਕੀ ਇਹ ਸੱਚ ਹੈ?
ਨਹੀਂ, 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 ਕੋਈ ਨਹੀਂ ਹੈ।
ਕੋਈ ਨਹੀਂ ਨਸ਼ੇ ਵਾਲਾ ਨਹੀਂ ਕੋਈ, ਸਾਰੇ ਮਿਹਨਤ ਵਾਲੇ।
ਬੰਦਾ ਨਹੀਂ ਕੋਈ ਹੈਗਾ।
ਸਾਰੇ ਮਿਹਨਤ ਵਾਲੇ ਆ। ਅੱਛਾ, ਇੱਕ ਗੱਲ ਦਾ ਮੈਨੂੰ ਉਹਨੇ 2 ਮਿੰਟ ਪਹਿਲਾਂ ਮੈਂ ਇੱਕ ਬੰਦੇ ਨਾਲ ਗੱਲ ਕੀਤੀ, ਉਹ ਕਹਿੰਦੇ ਕੁਝ ਕੁ ਪਰਸੈਂਟ ਹੈਗੇ ਆ।
ਨਹੀਂ, ਨਹੀਂ, ਨਹੀਂ ਕੋਈ।
ਸੋ ਇੱਕ ਗੱਲ ਹੋਰ, ਤੁਹਾਨੂੰ ਇੱਕ ਗੱਲ ਦਾ ਤੁਸੀਂ ਹੋਰ ਜਵਾਬ ਦਿਓ ਕਿ ਜਿਹੜੇ ਇੱਥੇ ਦਿਹਾੜੀ ਲਾਉਣ ਜਾਂਦੇ ਆ, ਕੀ ਉਹਨਾਂ ਨੂੰ ਦਿਹਾੜੀ ਪੂਰੀ ਮਿਲਦੀ ਹੈ?
ਨਾ, 500 ਰੁਪਇਆ ਦੇ, ਭਾਈ 500 ਰੁਪਇਆ ਦਿੰਦੇ ਆ।
ਮਜ਼ਦੂਰ ਦੀ ਕਿ ਮਿਸਤਰੀ ਦੀ?
ਨਹੀਂ, ਮਜ਼ਦੂਰ, ਮਜ਼ਦੂਰ।
ਮਜ਼ਦੂਰ ਦੀ ਉਸ ਤਰ੍ਹਾਂ ਦਿਹਾੜੀ ਕਿੰਨੀ ਹੈ ਜੀ?
ਉਹਦਾ 600 ਰੁਪਇਆ ਹੈਗੀ ਆ।
ਮਤਲਬ 500 ਦਿੰਦੇ ਆ। ਉਹ 400-300 ਵਾਲੇ ਵੀ ਆਉਂਦੇ ਹੋਣੇ ਕਿ ਨਹੀਂ ਆਉਂਦੇ?
ਹਾਂਜੀ, ਘਾਟੇ ਵਾਲੇ ਬੰਦੇ ਆ ਜਾਂਦੇ ਵਿੱਚ। ਆ ਜੀ।
ਫਿਰ ਉੱਥੇ ਕੀ ਕਰਦੇ ਆ?
ਕਰਨਾ ਕੀ ਆ, ਜਿਸ ਤਰ੍ਹਾਂ ਲੇਟ ਹੋਇਆ, ਹੁਣ ਕਿਸੇ ਨੇ ਕਹਿਣਾ ਅਸੀਂ 300 ਦੇਣਾ, ਉਹਨੇ ਕਹਿਣਾ 400 ਦੇਣਾ, ਤੇ ਮਜਬੂਰੀ ਦਾ ਕਰਕੇ ਫਿਰ ਜਾਣਾ ਪੈਂਦਾ ਬੰਦਿਆਂ ਨੂੰ, ਕੀ ਕਰਨ।
ਤੇ ਇਸ ਜਗ੍ਹਾ ਤੇ ਕੀ ਮਿਸਤਰੀ ਮਜ਼ਦੂਰ ਦੀ ਲੇਬਰ ਮਿਲਦੀ ਕਿ ਹੋਰ ਵੀ ਪ੍ਰਕਾਰ ਦੀ ਲੇਬਰ ਮਿਲਦੀ ਹੈ?
ਨਹੀਂ ਜੀ, ਇਹੋ ਹੀ ਆ। ਇਹ ਤਾਂ ਕੋਈ ਮਿਲਣਾ ਵਾਂਦੇ ਜ਼ਿਆਦਾ, ਬਾਕੀ
ਕੋਈ ਆ ਜਾਂਦੇ ਆ, ਕੋਈ ਲੱਕੜ ਵਾਲੇ ਆ ਜਾਂਦੇ ਆ।
ਇੱਕ ਗੱਲ ਦਾ ਹੋਰ ਜਵਾਬ ਦਿਓ ਸਰਦਾਰ ਜੀ ਕਿ ਇੱਥੇ ਜਿਹੜੇ ਲੋਕ ਆਉਂਦੇ ਆ, ਕਿੰਨੇ ਕਿੰਨੇ ਸਾਲਾਂ ਤੋਂ ਆ ਰਹੇ ਆ?
ਇੱਥੇ ਜੀ ਕੋਈ ਪੁਰਾਣੇ ਬੰਦੇ ਵੀ ਆਉਂਦੇ ਆ, 40-40 ਸਾਲ ਤੋਂ, 45-45 ਸਾਲ ਤੋਂ ਵੀ ਆਉਂਦੇ ਆ, ਕਈ ਬਜ਼ੁਰਗ ਹੋ ਗਏ ਕਈ ਬੰਦੇ।
ਤੇ ਇਹ ਪੰਜਾਬ ਦੀ ਜਿਹੜੀ ਹਾਲਾਤ ਆ, ਇਹਦੇ ਬਾਰੇ ਕੋਈ ਤੁਹਾਡੇ ਕੋਲ ਆਇਆ ਨਹੀਂ ਕਦੀ ਇਸ ਤਰ੍ਹਾਂ?
ਭਾਈ ਇਹ ਜਦੋਂ ਵੋਟਾਂ ਆਉਂਦੀਆਂ ਨੇ, ਉਦੋਂ ਤੇ ਬਥੇਰੇ ਆਉਂਦੇ, ਚੇਅਰਮੈਨ ਵੀ ਆਉਂਦੇ ਆ, ਤੁਹਾਨੂੰ ਇੱਥੇ ਬਾਥਰੂਮ ਬਣਾ ਕੇ ਦਿੰਦੇ ਆ, ਤੁਹਾਡੇ ਇੱਥੇ ਫਲੱਸ਼ ਨਹੀਂ ਹੈਗੀ ਕੋਈ, ਤੇ ਪਿਸ਼ਾਬ ਕਰਨਾ ਹੋਵੇ ਕਿੱਥੇ ਜਾਓਗੇ? ਉਦੋਂ ਤੇ ਬਥੇਰਾ ਕੋਈ ਆਉਂਦੇ ਆ, ਪਰ ਮੁੜ ਕੇ ਬਾਅਦ ਚ ਨਹੀਂ ਕੋਈ ਮੁੜਦਾ।
ਮਤਲਬ ਇਲੈਕਸ਼ਨਾਂ 'ਚ ਕੌਣ ਕੌਣ ਆਇਆ ਤੁਹਾਡੇ ਕੋਲ?
ਬੀਬੀ ਮਨਜੋਤ ਕੌਰ ਵੀ ਆਈ ਸੀ ਇਲੈਕਸ਼ਨਾਂ ਦੇ।
ਬੀਬੀ ਜੀਵਨਜੋਤ ਕੌਰ ਜੀ ਆਏ।
ਤੇ ਤੁਹਾਨੂੰ ਪਾਣੀ ਦੇ ਤਾਂ ਦਾ ਚੇਅਰਮੈਨ ਵੀ ਆਉਂਦਾ ਰਿਹਾ ਉਦੋਂ। ਬਾਥਰੂਮ ਵੀ ਬਣਾ ਕੇ। ਉਹ ਕਹਿੰਦੇ ਤੁਹਾਡਾ ਮਜ਼ਦੂਰੀ ਕਾਰਡ ਬਣਾ ਕੇ ਦੇਵਾਂਗੇ, ਤੁਹਾਡੇ ਹੱਕ ਮਿਲਣਗੇ। ਬਾਅਦ 'ਚ ਕੋਈ ਮੁੜਦਾ ਹੀ ਨਹੀਂ।
ਜਦੋਂ ਐਮਐਲਏ ਬਣ ਗਏ ਬਸ।
ਕਿੰਨੀਆਂ ਕੁ ਸਹੂਲਤਾਂ ਮਿਲੀਆਂ ਹਾਲੇ ਤੱਕ?
ਅੱਡੇ 'ਚੋਂ ਬਹੁਤ ਜ਼ਿਆਦੀਆਂ ਮਿਲਦੀਆਂ।
ਜੇ ਆਪਾਂ ਗੱਲ ਕਰੀਏ ਸੋਫਤੀ ਰੋਡ ਤੇ, ਕਿੰਨੀ ਦੇਰ ਤੋਂ ਆ ਰਹੇ ਇੱਥੇ?
ਸਾਨੂੰ ਹੋ ਚੱਲੇ ਆ 30 ਸਾਲ ਹੋ ਗਏ।
ਤੁਹਾਨੂੰ 30 ਸਾਲ ਹੋ ਗਏ ਇੱਥੇ। 30 ਸਾਲ ਦੇ ਵਿੱਚ ਸੋਫਤੀ ਰੋਡ ਦੇ ਵਿੱਚ ਕੁਝ ਬਣਾਇਆ ਇੱਥੇ?
ਬਣਾਉਣਾ ਵੀ ਮਹਾਰਾਜ, ਰੋਟੀ ਪਾਣੀ ਦਾ ਜੁਗਾੜ ਚੱਲਦਾ, ਦਿਹਾੜੀ ਤੇ ਕੀ ਕਰ ਲੂ ਬੰਦਾ?
ਮੈਂ ਜੇ ਗੱਲ ਕਰੀਏ ਕਿ ਸੋਫਤੀ ਰੋਡ ਨੇ ਤੁਹਾਨੂੰ ਕੁਝ ਨਹੀਂ ਬਣਾਇਆ?
ਨਾ, ਜਿਹੜਾ ਸਾਨੂੰ ਕਿਹੜਾ ਵੀ ਜਿਹੜੇ ਆਂਦੇ ਸ਼ਾਮਾਂ ਨੂੰ ਦਿਹਾੜੀ ਹੈ, ਹੋਰ ਕਿਹੜਾ ਵੀ।
ਸੋ ਜੇ ਗੱਲ ਕਰੀਏ ਭਾਜੀ, ਇੱਕ ਗੱਲ ਮੈਂ ਹੋਰ ਪੁੱਛਣਾ ਚਾਹਾਂਗਾ ਕਿ ਜਿਹੜੇ ਇੱਥੇ ਲੋਕ ਆਉਂਦੇ ਆ, ਸੋ ਬਹੁਤ ਸਾਰੇ ਲੋਕ ਤੁਹਾਡੇ ਕੋਲ ਆਉਂਦੇ ਆ ਲੇਬਰ ਲੈਣ ਦੇ ਨਾਲ, ਕੀ ਕੀ ਕਰਨ ਕਿ ਉਹ ਲੋਕਾਂ ਨੂੰ ਪਤਾ ਹੋਵੇ, ਉਹਨਾਂ ਨੂੰ ਵਿਸ਼ਵਾਸ ਹੋਵੇ ਕਿ ਇੱਥੇ ਜਿਹੜਾ ਬੰਦਾ ਸਾਡੇ ਨਾਲ ਚੱਲੇਗਾ, ਉਹ ਇਮਾਨਦਾਰੀ ਨਾਲ ਇੱਕ ਵਧੀਆ ਕੰਮ ਕਰੇਗਾ? ਕੀ ਨਿਸ਼ਾਨੀ ਉਸ ਬੰਦੇ ਦੀ?
ਮਹਾਰਾਜ, ਲੋਕੀ ਤੇ ਪਿੱਛੇ ਨੂੰ ਪਿੱਠਾਂ ਨਹੀਂ ਕਰਦੇ ਜਿੰਨਾ ਚਿਰ ਸ਼ਾਮਾਂ ਨੂੰ ਪੈਂਦੀਆਂ। ਜਾਂਦੇ ਜਾਂਦੇ ਨੂੰ ਉਹ ਕੰਮ ਦੱਸੀ ਜਾਂਦੇ ਆ ਵੀ ਸਾਡਾ ਬੂਹਾ ਵੀ ਧੋ ਲਓ।
ਕੰਮ
ਕੰਮ ਦਾ ਮਤਲਬ ਆ ਲੋਕਾਂ ਨੂੰ, ਸਾਡੇ ਨਾਲ ਥੋੜਾ ਕੋਈ
ਕੰਮ ਨਾਲ ਨਹੀਂ ਮਤਲਬ।
ਸੋ ਇਹ ਸੀ। ਅੱਛਾ ਬਾਬਾ ਜੀ, ਇੱਕ ਗੱਲ ਹੋਰ, ਇੱਕ ਲਾਸਟ ਸਵਾਲ ਪੁੱਛਣਾ ਹੈ ਤੁਹਾਡੇ ਕੋਲ ਕਿ ਜਿਹੜੇ ਲੋਕ ਕਹਿੰਦੇ ਆ ਕਿ ਜਿਹਦਾ ਕੰਮ ਕਰਨ ਦਾ ਤਰੀਕਾ, ਉਹਦਾ ਇੱਥੇ ਹੀ ਅਮਰੀਕਾ, ਏਦਾਂ ਦੀਆਂ ਗੱਲਾਂ ਹੁੰਦੀਆਂ, ਜਾਂ ਕਈ ਲੋਕ ਇਹ ਵੀ ਕਹਿੰਦੇ ਆ ਕਿ ਯਾਰ ਆਪਣੇ ਪੰਜਾਬ ਨੂੰ ਛੱਡ ਕੇ ਬਾਹਰ ਜਾਣ ਦੀ ਕੀ ਲੋੜ ਪਈ ਆ, ਕਿ ਲੋਕਾਂ ਤੁਹਾਡੇ ਹਿਸਾਬ ਨਾਲ ਪੰਜਾਬ 'ਚ ਰਹਿਣਾ ਸੇਫ ਆ ਜਾਂ ਪੰਜਾਬ ਛੱਡ ਕੇ ਬਾਹਰ ਜਾਣਾ ਚਾਹੀਦਾ?
ਭਾਈ, ਇਹ ਕੰਮ ਜਿਹੜੇ ਆ ਨਾ, ਇਹ ਹੈਗੇ ਜ਼ਿਆਦਾ ਪੈਸੇ ਵਾਲਿਆਂ ਦੇ। ਜਿਸ ਤਰ੍ਹਾਂ ਮੰਨ ਲਓ ਵੀ ਜੱਟ ਆ, ਜਾਤ ਜਿਹੜੀ, ਉਹਨਾਂ ਕੋਲ ਪੈਸੇ ਤੇ ਨਾ ਹੈਗਾ, ਵੇਚ ਕੇ ਚਲ ਜਾਂਦੇ, ਹੁਣ ਮਾੜਾ ਬੰਦਾ ਥੋੜਾ ਜਾ ਸਕਦਾ।
ਸਾਡੇ ਵਰਗੇ ਕਿੱਥੇ ਜਾਣਾ?
ਪਹਿਲੀ ਗੱਲ ਤੇ ਉਹਨਾਂ ਕੋਲ ਪੈਸਾ ਨਹੀਂ ਮਿਲਣਾ ਜੀ। ਉਹ ਤਗੜੇ ਬੰਦੇ ਦੇ ਕੰਮ ਆ, ਉਹਨਾਂ ਨੂੰ ਰੱਜ ਨਹੀਂ ਹੈਗਾ, ਮਹਾਰਾਜ ਦੇ ਵਿਸ਼ਵਾਸ ਥੋੜਾ ਹੈਗਾ ਉਹਨਾਂ ਨੂੰ।
ਅੱਛਾ ਜੀ, ਇੱਕ ਗੱਲ ਮੈਂ ਵੈਸੇ, ਮੈਂ ਇੱਕ ਵੈਸੇ ਜਨਰਲ ਇੱਕ ਸਵਾਲ ਪੁੱਛ ਰਿਹਾ ਕਿ ਪੰਜਾਬ ਛੱਡ ਕੇ ਬਾਹਰ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ?
ਮਹਾਰਾਜ, ਕੰਮ ਤੇ ਇੱਥੇ ਬੜਾ ਵਾ, ਜਿਸ ਤਰ੍ਹਾਂ ਲੋਕਾਂ ਨੇ ਬੜੇ ਬੜੇ ਮਾਲ ਖੋਲ੍ਹ ਲਏ, ਕੋਈ ਕੋਈ ਖੋਲ੍ਹਿਆ। ਜੇ ਕੋਈ ਪੈਸਾ ਦਾ ਉਹਦੇ ਕੰਮ ਚਲਾ ਸਕਦਾ, ਮਾੜਾ ਬੰਦਾ ਥੋੜਾ ਚਲਾ ਸਕਦਾ।
ਇਸ ਜਗ੍ਹਾ ਤੇ ਜੇ ਗੱਲ ਕਰੀਏ, ਇਸ ਜਗ੍ਹਾ ਤੇ ਤਕਰੀਬਨ ਤਕਰੀਬਨ ਤੁਸੀਂ ਆਪੇ ਕਿਹਾ ਕਿ 300 250 ਬੰਦਾ ਤੇ ਆਮ ਰਹਿੰਦਾ, ਕਿਸੇ ਟਾਈਮ ਬੰਦੇ ਹਜ਼ਾਰਾਂ 'ਚ ਵੀ ਹੋ ਜਾਂਦੇ।
ਹੋ ਜਾਂਦੇ, ਹੋ ਜਾਂਦੇ।
ਠੀਕ ਆ, ਜੇ ਹਜ਼ਾਰਾਂ 'ਚ ਬੰਦੇ ਹੋ ਜਾਣ ਤੇ ਮੀਨਸ ਇੱਥੇ ਕੰਮ ਨਹੀਂ ਹੈਗਾ, ਬੇਰੁਜ਼ਗਾਰੀ ਬਹੁਤ ਆ। ਹਾਂਜੀ। ਉਹਦੇ ਬਾਰੇ ਕੀ ਕਹਿੰਦੇ ਹੋ?
ਉਹਦੇ ਬਾਰੇ ਅਸੀਂ ਇਹ ਕਹਿੰਦੇ ਆ ਕਿ ਥੋੜੀ ਬਹੁਤੀ ਜਿਹੜੇ ਕੰਮ ਵਾਲੇ ਬੰਦੇ, ਉਹਨਾਂ ਨੂੰ ਕੋਈ ਸਹੂਲਤ ਮਿਲਣੀ ਚਾਹੀਦੀ, ਕੋਈ ਸਰਕਾਰੀ ਮਾੜਾ ਮੋਟਾ ਕੋਈ ਬੌਕਰ ਮੰਜ ਵਾਲੇ ਕੋਈ ਕੰਮ ਦੇ ਦੇਣ, ਆਏ ਦਾ ਕਰਨ ਵਾਲੇ ਆ।
ਸੋ ਭਾਜੀ, ਸੋ ਉਹਨਾਂ ਨਾਲ ਗੱਲਬਾਤ ਕੀਤੀ ਸਰਦਾਰ ਜੀ ਦੇ ਨਾਲ। ਔਰ ਇੱਕ ਗੱਲ ਇੱਥੇ ਫਿਰ ਸਵਾਲ ਇੱਕ ਪੈਦਾ ਹੁੰਦਾ ਆ ਕਿ ਪੰਜਾਬ ਦੇ ਵਿੱਚ ਕਿੰਨਾ ਕੁ ਰੁਜ਼ਗਾਰ ਆ? ਬਹੁਤ ਸਾਰੇ ਲੋਕ ਆ ਜਿਹੜੇ ਪੜ੍ਹ ਲਿਖ ਕੇ ਵੀ ਪੀਜ਼ੇ ਬਰਗਰਾਂ ਦੀਆਂ ਰੇਹੜੀਆਂ ਲਾ ਰਹੇ ਆ। ਬਹੁਤ ਸਾਰੇ ਲੋਕ ਜਿਹੜੇ ਪੜ੍ਹ ਲਿਖ ਕੇ ਵੀ ਚਾਵਾਂ ਵੇਚ ਰਹੇ ਆ। ਮੈਂ ਕਿਸੇ ਦੇ ਕੰਮ ਨੂੰ ਠੇਸ ਨਹੀਂ ਪਹੁੰਚਾਉਣੀ ਚਾਹੁੰਦਾ, ਉਹ ਸਭ ਲੋਕ ਆਪਣੀ ਮਿਹਨਤ ਕਰ ਰਹੇ ਆ, ਪਰ ਲੋਕਾਂ ਦੇ ਲਈ ਸਹੂਲਤਾਂ ਖਤਮ ਹੋ ਗਈਆਂ।
ਇੱਕ ਸਵਾਲ ਆ ਕਿ ਲੋਕਾਂ ਕੋਲੋਂ, ਲੋਕਾਂ ਦੇ ਸਿਰ ਤੋਂ ਸਰਕਾਰਾਂ ਬਣਦੀਆਂ ਆ, ਪਰ ਇਹਨਾਂ ਮਜ਼ਦੂਰਾਂ ਦੇ ਲਈ ਕਿਸੇ ਕੋਲ ਕੋਈ ਸਹੂਲਤ ਨਹੀਂ। ਇੱਕ ਸਵਾਲ ਆ ਵੱਡਾ ਆ। ਜੇ ਤੁਸੀਂ ਇਸ ਸਵਾਲ ਦੇ ਨਾਲ ਸਹਿਮਤ ਹੋ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿਓ। ਧੰਨਵਾਦ। ਸੋ ਅਸੀਂ ਵੱਖੋ ਵੱਖ ਜਿਹੜੇ ਮਜ਼ਦੂਰ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ। ਸੋ ਇੱਕ ਵੀਰ ਸਾਡੇ ਕੋਲ ਅੱਗੇ ਆਇਆ, ਆਓ ਉਹਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਵੀਰੇ, ਕੀ ਨਾਮ ਤੁਹਾਡਾ?
ਹਰਪ੍ਰੀਤ ਸਿੰਘ। ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ। ਹਰਪ੍ਰੀਤ ਜੀ, ਕਿੰਨੀ ਦੇਰ ਤੋਂ ਇੱਥੇ ਕੰਮ ਕਰ ਰਹੇ ਹੋ?
4 ਸਾਲ ਤੋਂ।
4 ਸਾਲ ਤੋਂ ਇੱਥੇ ਆ ਰਹੇ ਹੋ। ਕੀ ਦਿਹਾੜੀ ਚੱਲਦੀ ਹੈ ਮਜ਼ਦੂਰ ਦੀ?
वही 500-600, 500 मांगते, 600 मांगते हैं, 500 देते हैं ठेकेदार। मतलब बोलते हैं कि ये शाम को इतने बजे तक, सुबह 9 बजे से लेके 5:30, 6 बजे तक काम करते हैं।
ਇੱਕ ਗੱਲ ਹੋਰ ਦੱਸੋ ਕਿ ਜਿਹੜੀ ਮਿਸਤਰੀ ਦੀ ਦਿਹਾੜੀ ਉਹ ਕਿੰਨੀ ਹੈ?
इसी 700, 750, 800 रुपया करना।
700 ਰੁਪਏ ਦਿਹਾੜੀ ਮਿਸਤਰੀ ਦੀ ਹੈ। ਔਰ ਅੱਗੇ ਦੇਖਿਆ ਜਾਂਦਾ ਹੈ ਕਿ ਤਕਰੀਬਨ ਜਿਹੜੇ ਨੌਜਵਾਨ ਕਿੰਨੇ ਵਜੇ ਤੋਂ ਆ ਕੇ ਖੜੇ ਹੋਣੇ ਇੱਥੇ?
ਇੱਥੇ ਸਵੇਰੇ 8:30, 9 ਵਜੇ ਤੋਂ ਖੜੇ ਹੋ ਜਾਂਦੇ ਆ।
ਕਿੰਨੇ ਵਜੇ ਤੱਕ ਰਹਿੰਦੇ ਆ?
ਬਸ 3, 4 ਵਜੇ ਤੱਕ ਬੈਠੇ ਜਾਂਦੇ ਆ। ਕੋਈ 100% ਚੋਂ, ਕੋਈ 25% ਤੱਕ ਚਲੇ ਜਾਂਦੇ, ਬਾਕੀ ਬੈਠੇ ਰਹਿੰਦੇ ਆ। ਕੋਈ ਛੋਟਾ ਮੋਟਾ ਕੰਮ ਆ ਜਾਂਦਾ, ਕਰ ਜਾਂਦੇ ਆ।
ਜਿਵੇਂ ਕਿ ਵੀਰ ਨੇ ਉਹਨੇ ਦੱਸਿਆ ਕਿ 250 ਤੋਂ 300 ਬੰਦਾ ਹੀ ਪੈਂਦਾ ਹੈ, ਇਹ ਗੱਲ ਸੱਚ ਹੈ?
ਸੱਚ ਹੈ।
ਤੇ ਇਹਦੇ ਵਿੱਚ ਜਿਹੜੀ ਦਿਹਾੜੀ ਕਿੰਨੀ ਕੁ ਬੰਦੇ ਦੀ ਲੱਗਦੀ ਹੈ?
ਉਹ ਜੇ 100, 200 ਬੰਦੇ ਚ 50 ਬੰਦਿਆਂ ਦੀ ਦਿਹਾੜੀ ਲੱਗਦੀ ਆ।
ਤੇ ਬਾਕੀ ਜਿਹੜਾ 150 ਬੰਦਾ ਉਹ ਕਿੱਥੇ ਜਾਂਦਾ ਹੈ?
ਉਹ ਬਸ ਏਦਾਂ ਹੀ ਤੁਰ ਤੁਰ ਕੇ ਕੋਈ ਸੜਕਾਂ ਤੇ ਬਹਿ ਜਾਂਦੇ ਆ, ਕੋਈ ਦਰਬਾਰ ਸਾਹਿਬ ਚਲ ਜਾਂਦਾ।
ਔਰ ਇੱਕ ਗੱਲ ਹੋਰ ਦੱਸੋ ਕਿ ਜਿਹੜੇ ਬਹੁਤ ਸਾਰੇ ਲੋਕਾਂ ਕੋਲ ਅਸੀਂ ਪੁੱਛਿਆ ਵੀ ਹੈ, ਕਈਆਂ ਦੇ ਜਵਾਬ ਵੀ ਆ ਕਿ ਇੱਥੇ ਬਹੁਤ ਸਾਰੇ ਲੋਕ ਜਿਹੜੇ ਨਸ਼ੇੜੀ ਆ, ਕਈ ਲੋਕ ਸਮਾਨ ਵੀ ਲਾਉਂਦੇ ਆ, ਇਹ ਗੱਲ ਦੀ ਕਿੰਨੀ ਕੁ ਸੱਚਾਈ ਹੈ?
ਸੱਚ ਹੈ ਇਹ ਗੱਲ, ਨਸ਼ਾ ਤੇ ਬਹੁਤ ਜ਼ਿਆਦਾ ਵਾ, ਲੇਕਿਨ ਸਰਕਾਰ ਨੂੰ ਵੀ ਕਰਨਾ ਚਾਹੀਦਾ ਬੰਦੋਬਸਤ ਵੀ ਨਸ਼ਾ ਜਿਹੜਾ ਪੰਜਾਬ ਦੇ ਵਿੱਚੋਂ ਖਤਮ ਹੋ ਜੇ। ਤੇ ਪੰਜਾਬ ਦੇ ਲੋਕ ਬਾਹਰ ਕਿਉਂ ਜਾ ਰਹੇ ਆ? ਆਪਣਾ ਪੰਜਾਬ ਇੰਨਾ ਖੂਬਸੂਰਤ ਪਿਆ ਸਾਰੇ ਦੇਸ਼ ਨਾਲੋਂ। ਪੰਜਾਬ ਨੂੰ ਇਹਨਾਂ ਮਿੱਟੀ ਬਣਾ ਦਿੱਤਾ ਵਾ ਨਸ਼ੇ ਨੇ। ਬਾਕੀ
ਸੋ ਜੇ ਤੁਸੀਂ ਕਹਿ ਰਹੇ ਹੋ ਕਿ 250 ਤੋਂ 300 ਬੰਦਾ ਇੱਥੇ ਹੁੰਦਾ ਆ, ਜਿਹਦੇ ਵਿੱਚ 500 50 ਬੰਦੇ ਦੀ ਸੋਰੀ ਦਿਹਾੜੀ ਲੱਗਦੀ ਆ, ਤੇ ਜਿਹੜਾ ਬਾਕੀ 200-250 ਬੰਦਾ ਰਹਿ ਜਾਂਦਾ, ਉਹਦਾ ਤੇ ਕੋਈ ਮਤਲਬ ਉਹਨੂੰ ਕੋਈ ਦਿਹਾੜੀ ਨਹੀਂ ਲੱਗਦੀ ਨਾ, ਉਹ ਨਿਰਾਸ਼ ਹੋ ਕੇ ਵਾਪਸ ਘਰਾਂ ਚਲੇ ਜਾਂਦੇ ਆ।
ਨਹੀਂ ਲੱਗਦੀ। ਚਲ ਜਾਂਦਾ।
ਪਰ ਇਸ ਵਿੱਚ ਸਵਾਲ ਤੇ ਫਿਰ ਪੈਦਾ ਹੁੰਦਾ ਵਾ ਕਿ ਉਹਨਾਂ ਕੋਲ ਨਸ਼ੇ ਦੇ ਪੈਸੇ ਫਿਰ ਕਿੱਥੋਂ ਆਉਂਦੇ ਆ? ਕੀ ਉਹ ਲੁੱਟਾਂ ਖੋਹਾਂ ਕਰਦੇ ਨੇ?
ਚੋਰੀਆਂ ਕਰਦੇ ਆ, ਕਿਸੇ ਦਾ ਮੋਬਾਈਲ ਕੱਢ ਲਿਆ, ਕਿਸੇ ਦਾ ਪਰਸ ਕੱਢ ਲਿਆ, ਮਤਲਬ ਕਿੱਦਾਂ ਤੁਰੇ ਤੁਰੇ ਜਾਂਦੇ ਦਾ ਨਸ਼ੇ ਬੰਦੇ ਦਾ ਇਹ ਧੱਕਾ ਮਾਰ ਕੇ ਤੇ ਅੱਗੇ ਪੈਸੇ ਕੱਢ ਕੇ ਭੱਜ ਜਾਂਦੇ ਆ। ਇਹ ਮੇਰੇ ਨਾਲ ਖੁਦ ਹੋਈ ਆ।
ਕੀ ਹੋਇਆ ਤੁਹਾਡੇ ਨਾਲ?
ਪਹਿਲਾਂ ਬੱਸ ਸਟੈਂਡ ਮੈਂ जा रहे काम पे, तो उसने मेरे को बोलता था, फोन देना, मैं घर पे लगाना है। तो फोन दिया, फिर फोन के मगर पैसे नहीं है, फोन लेके भाग गया मोटरसाइकिल।
ਤੇ ਦੂਜੀ ਗੱਲ, ਇੱਕ ਹੋਰ ਸਵਾਲ ਪੁੱਛਣਾ ਮੈਂ ਚਾਹੁੰਦਾ ਤੁਹਾਡੇ ਕੋਲ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ, ਜਿਹੜੀ ਸਰਕਾਰ ਆ, ਉਹਨਾਂ ਨੂੰ ਕੀ ਮੰਗ ਕਰਦੇ ਉਹਨਾਂ ਕੋਲ?
ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡਾ ਰੋਜ਼ਗਾਰ ਚਲਾਵੇ, ਬੱਚਿਆਂ ਨੂੰ ਵਧੀਆ ਸਕੂਲ ਪਾਏ, ਵਧੀਆ ਹਸਪੀਟਲ ਦੇਣ। ਮੇਰੇ ਖੁਦ ਪਾਪਾ ਦੀ, ਪਰਸੋਂ ਦੀ ਗੱਲ ਆ, ਮੇਰੇ ਪਾਪਾ ਇੰਨੇ ਢਿੱਲੇ ਹੋ ਗਏ, ਛਾਤੀ ਜਾਮ ਹੋ ਗਈ, ਯਾਨੀ ਕਿ ਉਹਦੇ ਟੀਬੀ ਦਾ ਰੋਗ ਦੱਸਣ ਦੇ, ਪਰ ਟੀਬੀ ਆਈ ਸੀ ਕੱਲ੍ਹ, ਹਸਪੀਟਲ ਗਏ ਤੇ ਟੀਬੀ ਵਾਲੇ ਗੁਰੂ ਨਾਨਕ ਬਿਆਸ ਖੜਿਆ, ਬਿਆਸ ਵਾਲਿਆਂ ਨੇ ਲਿਖ ਕੇ ਦਿੱਤਾ ਵੀ ਸਾਡੇ ਕੋਲ ਇਲਾਜ ਨਹੀਂ ਹੈਗਾ। ਤੇ ਗੁਰੂ ਨਾਨਕ ਹਸਪੀਟਲ ਖੜਿਆ, ਉਹਨਾਂ ਨੇ ਕਿਹਾ ਵੀ ਲੇਕਿਨ ਸਹੀ ਹੈ, ਐਕਸਰੇ ਕੀਤੇ, ਲੱਤਾਂ ਬਾਹਾਂ ਛਿੱਲੀਆਂ ਹੋਈਆਂ, ਲੇਕਿਨ ਘਰੇ ਇਨਫੈਕਸ਼ਨ ਹੋ ਗਈ, ਸ਼ੂਗਰ ਵਗੈਰਾ ਹੋ ਗਈ। ਫਿਰ ਉਹਨਾਂ ਨੂੰ ਫਿਰ ਇੱਕ ਰਾਤ ਰੱਖਿਆ, ਉਹਨਾਂ ਨੇ ਕਿਹਾ ਕਿ ਟੀਬੀ ਹਸਪੀਟਲ ਲੈ ਕੇ ਜਾਓ।
ਅੱਛਾ, ਇੱਕ ਸਵਾਲ ਹੋਰ ਪੁੱਛਣਾ ਚਾਹਾਂਗਾ ਕਿ ਜਿਹੜੇ ਇੱਥੇ ਲੋਕ ਹੈ ਜਿਹੜੇ, ਬਹੁਤ ਸਾਰੇ ਲੋਕ ਆਉਂਦੇ ਆ, ਤੁਸੀਂ 500 ਰੁਪਏ ਦਿਹਾੜੀ ਦੀ ਮੰਗ ਕਰਦੇ ਹੋ।
ਹਾਂਜੀ।
ਤੇ ਕਈ ਲੋਕ ਕਹਿੰਦੇ ਆ ਕਿ 200 ਲੈ ਲਓ, 250 ਲੈ ਲਓ, ਏਦਾਂ ਦੇ ਲੋਕ ਵੀ ਆਉਂਦੇ ਨੇ?
ਆਉਂਦੇ ਆ ਉਹ, ਲੇਕਿਨ ਛੋਟਾ ਮੋਟਾ ਕੰਮ ਹੁੰਦਾ ਵਾ, 100 ਲੈ ਲਓ, 150 ਲੈ ਲਓ, 200 ਲੈ ਲਓ, ਏਦਾਂ ਕਰਕੇ ਮਤਲਬ ਚੱਲ ਜਾਂਦੇ ਮਜਬੂਰੀ ਕੰਮ ਵੀ, ਚੱਲ ਬੈਠੇ ਆ, ਅਸੀਂ ਕਰਨਾ ਲੈ ਕੇ ਆਉਂਦੇ, ਜੋ ਆਊਗਾ ਉਹ ਸੋ ਸਾਡੇ ਪੱਤੀ ਆ ਜਾਂਦੀ ਆ, ਫਿਰ ਦੂਜਾ, ਹਾਂ, ਹੋਰ ਕੀ ਕਰਨਾ।
ਤੁਸੀਂ ਵੀ ਨਸ਼ਾ ਕਰਦੇ ਹੋ?
ਨਹੀਂ, ਆਪਾਂ ਪਹਿਲਾਂ ਨਸ਼ਾ ਕਰਦੇ ਸੀ, ਹੁਣ ਆਪਾਂ ਪ੍ਰਭੂ ਕਰ ਰਹੇ, ਹੁਣ ਨਹੀਂ ਨਸ਼ਾ ਕਰਦੇ। ਪਹਿਲਾਂ ਬਹੁਤ ਨਸ਼ਾ ਕੀਤਾ ਆਪਾਂ, ਝੂਠ ਨਹੀਂ ਮਾਰਨਾ।
ਤਸਵੀਰਾਂ, ਨੌਜਵਾਨ ਦੇ ਨਾਲ ਗੱਲਬਾਤ ਕੀਤੀ, ਉਹਨੇ ਕਿਹਾ ਆ ਔਰ ਸੱਚ ਦੱਸਿਆ ਕਿ ਸੱਚਮੁੱਚ ਇਸ ਜਗ੍ਹਾ ਤੇ ਉੱਥੇ ਨਸ਼ੇੜੀ ਲੋਕ ਵੀ ਆਉਂਦੇ ਨੇ, ਜਿਹੜੇ ਆਮ ਲੋਕਾਂ ਦੀ ਰੋਟੀ ਨੂੰ ਵੀ ਲੱਤ ਮਾਰਦੇ ਨੇ। ਤੇ ਐਸੇ ਲੋਕਾਂ ਤੋਂ ਤੁਸੀਂ ਸਾਵਧਾਨ ਰਹੋ। ਪਰ ਸਰਕਾਰ ਦੇ ਅੱਗੇ ਇੱਕ ਸਵਾਲ ਖੜਾ ਆ, ਆਮ ਲੋਕਾਂ ਦੇ ਅੱਗੇ ਇੱਕ ਸਵਾਲ ਖੜਾ ਆ, ਆਮ ਲੋਕਾਂ ਦੇ ਅੱਗੇ ਇੱਕ ਸਵਾਲ ਖੜਾ ਆ ਕਿ ਬੇਰੁਜ਼ਗਾਰੀ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਹੀ ਰਹੇਗੀ? ਕਿ ਬੇਰੁਜ਼ਗਾਰੀ ਦਾ ਕੋਈ ਹੱਲ ਹੋਵੇਗਾ? ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਚਲੇ ਜਾਂਦੀਆਂ ਨੇ। ਸੋ ਸਵਾਲ ਇੱਥੇ ਇਹ ਆ ਕਿ ਇਹਨਾਂ ਦਾ ਦਰਦ ਵੰਡਾਉਣ ਵਾਲੀ ਕੋਈ ਸਰਕਾਰ ਆਵੇਗੀ? ਜੇ ਸਰਕਾਰ ਮੌਜੂਦਾ ਆ, ਕਿ ਇਹਨਾਂ ਦਾ ਕੁਝ ਸੋਚੇਗੀ? ਸੋ ਇਹ ਸਵਾਲ ਜਿਹੜੇ ਆ ਦਿਲ ਨੂੰ ਝੰਜੋੜਦੇ ਨੇ, ਇਹਨਾਂ ਦੇ ਦਿਲ ਨੂੰ ਝੰਜੋੜਦੇ ਨੇ, ਇਹਨਾਂ ਦੇ ਪਰਿਵਾਰਾਂ ਦੇ ਦਿਲਾਂ ਨੂੰ ਝੰਜੋੜਦੇ ਨੇ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਇਹਨਾਂ ਦੇ ਲਈ ਕੁਝ ਕਰ ਸਕੀਏ, ਤਾਂ ਤੁਸੀਂ ਆਪਣੇ ਰਾਏ, ਸਾਨੂੰ ਵਿਚਾਰ ਕਮੈਂਟ ਰਾਹੀਂ ਜ਼ਰੂਰ ਦੱਸੋ। ਧੰਨਵਾਦ ਜਸਵੀਰ ਸਿੰਘ, ਧੰਨਵਾਦ ਕੈਮਰਾਮੈਨ ਬਿੱਲਾ ਦੇ ਨਾਲ। ਧੰਨਵਾਦ।